ਵਾਰਡ ਨੰਬਰ ਚੌਦਾਂ ਦੇ ਸਾਰੇ ਹੀ ਸੂਝਵਾਨ ਵੋਟਰਾਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਮੇਰੀ ਧਰਮ ਪਤਨੀ ਸਿਮਰਤ ਕੌਰ ਵੋਟਾਂ 'ਚ ਖੜੇ ਹੋਏ ਨੇ ਜੀ। ਸਾਰੇ ਹੀ ਵੋਟਰ ਭੈਣਾਂ ਭਰਾਵਾਂ ਨੂੰ ਮੇਰੀ ਹੱਥ ਜੋੜ ਕੇ ਬੇਨਤੀ ਹੈ ਵੀ ਮੈਂ ਬਿਲਕੁਲ ਇਹ ਮੇਰੀ ਪਹਿਲੀ ਇਲੈਕਸ਼ਨ ਹੈ, ਬਿਨਾਂ ਤਜਰਬੇ ਬਿਨਾਂ ਤਿਆਰੀ ਦੇ ਮੈਂ ਇਲੈਕਸ਼ਨ 'ਚ ਆ ਗਿਆ, ਕਿਉਂਕਿ ਮੇਰੇ ਦਿਲ ਦੇ ਵਿੱਚ ਸੀਗੀ ਭਾਵਨਾ ਹੀ ਮੈਂ ਲੋਕਾਂ ਦੀ ਸੇਵਾ ਕਰਨੀ ਹੈ ਤੇ ਕਿਰਪਾ ਕਰਕੇ ਇਸ ਧਰਮ ਦੀ ਧਰਤੀ ਤੇ ਲੋਕਾਂ ਦੀ ਸੇਵਾ ਕਰਕੇ ਮੈਨੂੰ ਮੇਰਾ ਜਮ ਜਨਮ ਸਫਲ ਕਰਨ ਦਾ ਮੌਕਾ ਦਿੱਤਾ ਜਾਵੇ। ਤੇ ਮੈਂ ਤੁਹਾਡੇ ਨਾਲ ਦਿਨ ਰਾਤ ਕੋਈ ਵੀ ਮੌਕਾ ਹੋਵੇ, ਮੀਂਹ ਜਾਵੇ, ਹਨੇਰੀ ਜਾਵੇ, ਮੈਂ ਤੁਹਾਡੇ ਨਾਲ ਖੜ੍ਹਾ ਹੈਗਾ। ਤੇ ਮੈਂ ਆਪ ਦਾ ਇੰਨਾ ਹੀ ਕਹਿ ਸਕਦਾ ਗਾ ਵੀ ਮੇਰੀ ਪਹਿਲੀ ਤੇ ਭਾਵੇਂ ਤੁਸੀਂ ਆਖਰੀ ਇਲੈਕਸ਼ਨ ਬਣਾ ਦਿਓ, ਇਹ ਮੇਰੇ ਕੋਈ ਮਾੜੇ ਕੰਮ ਅ, ਇਸ ਟਰਮ ਦੌਰਾਨ ਜੇ ਹੋਏ ਤਾਂ ਇੱਕ ਤੁਸੀਂ ਇੰਨਾ ਕੀ ਕਰਨਾ ਹੈਗਾ ਵੀ ਇੱਕ ਪੋਸਟਰ ਬਣਾ ਕੇ ਲਿਖ ਕੇ ਵੀ ਤੂੰ ਭਾਈ ਅਸੀਂ ਤੈਨੂੰ ਚੁਣਿਆ ਸੀ, ਤੂੰ ਤੇ ਤੇਰੀ ਪ- ਧਰਮ ਪਤਨੀ ਸਾਡੇ ਕੰਮ ਨਹੀਂ ਆਏ, ਸਾਡੇ ਗ- ਔਗਣ ਗਿਣਾ ਕੇ ਤੇ ਇੱਕ ਸਪੀਕਰ 'ਚ ਬੋਲ ਦਿਓ ਵੀ ਤੂੰ ਇਲੈਕਸ਼ਨ ਲੜਨ ਦੇ ਭਾਈ ਕਾਬਲ ਨਹੀਂਗਾ। ਤੇ ਮੈਨੂੰ ਉਮੀਦ ਹੈ ਵੀ ਮੈਂ ਭਾਗਾਂ ਭਰੀ ਗੁਰੂ ਮਹਾਰਾਜ ਦੀ ਬਰਸੋਈ ਧਰਤੀ ਦਾ ਸੇਵਕ ਬਣ ਕੇ ਸੇਵਾ ਕਰਦਾ ਰਹਾਂ ਤੇ ਤੁਸੀਂ ਮੈਨੂੰ ਮੌਕੇ ਦਿੰਦੇ ਰਹੋ। Thank you ਜੀ, ਮਿਹਰਬਾਨੀ, ਬਹੁਤ ਬਹੁਤ ਧੰਨਵਾਦ।